Tegh Bahadur Sahib ਸੱਚੇ ਪਾਤਸ਼ਾਹ। ਆਓ ਥੋੜਾ ਜਿਹਾ ਇਤਿਹਾਸ ਵੱਲ ਆਪਾਂ ਹੁਣ। ਰੋਜ਼ ਹਰ ਸਾਲ ਆਪਾਂ ਕਥਾ ਕਰਨੇ ਆ, ਹਰ ਸਾਲ ਹੀ ਕਥਾ ਹੈ। ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਕੱਲ ਮੈਂ ਸਵੇਰੇ ਬਾਕੀ ਅਰਜ਼ ਕਰਾਂਗਾ, ਪੁਕਾਰ ਕਰਨੀ, ਸਤਿਗੁਰਾਂ ਨੇ ਬਾਂਹ ਪਕੜਨੀ। ਪਰ ਅੱਜ ਇਸ ਅਸਥਾਨ ਤੇ ਉਸ ਵਕਤ ਦਸ ਨਵੰਬਰ ਸੀ ਜੀ, ਹਾਂ ਸੋਲਾਂ ਸੌ ਪਚੱਤਰ, ਗਿਆਰਾਂ ਨਵੰਬਰ ਨੂੰ ਹਜ਼ੂਰ ਸ਼ਹੀਦ ਹੁੰਦੇ ਆ, ਦਸ ਨਵੰਬਰ ਦਾ ਦਿਨ ਸੀ। ਪਰ ਉਂਝ ਵੈਸੇ ਜੋ ਮੈਂ ਹਿਸਟਰੀ 'ਚ ਪੜ੍ਹਿਆ, ਮਹਾਰਾਜ ਜੀ ਤਕਰੀਬਨ ਤਿੰਨ ਨਵੰਬਰ ਨੂੰ ਕੈਦ ਕਰ ਲਏ ਗਏ ਸਨ। ਤਿੰਨ, ਚਾਰ, ਪੰਜ, ਛੇ ਪੇਸ਼ੀ ਹੁੰਦੀ ਰਹੀ ਹੈ, ਪਰ ਔਰੰਗਜ਼ੇਬ ਇੱਥੇ ਨਹੀਂ ਸੀ। ਪਲੀਜ਼ ਇਸ ਨੂੰ ਕੋਈ ਅਨਹੋਣੀ ਗੱਲ ਨਾ ਸਮਝਿਓ। ਔਰੰਗਜ਼ੇਬ ਹਸਨ ਅਬਦਾਲ ਵਿੱਚ ਸੀ, ਦਿੱਲੀ ਦਾ ਸੂਬੇਦਾਰ, ਉਹਦਾ ਨਾਂ ਸਾਫੀ ਖਾਂ ਸੀ। ਉਹ ਔਰੰਗਜ਼ੇਬ ਦੇ ਭਰੋਸੇ ਵਾਲਾ ਬੰਦਾ ਸੀ। ਇੱਥੋਂ ਦਾ ਜਿਹੜਾ ਦਰੋਗਾ ਸੀ, ਤੁਸੀਂ ਨਾਮ ਜਾਣਦੇ ਹੋ, ਅਬਦੁੱਲਾ ਸੀ। ਇੱਥੋਂ ਦਾ ਜਿਹੜਾ ਕਾਜ਼ੀ ਸੀ ਜੀ ਤੁਹਾਡੇ ਸਾਹਮਣੇ ਮਸਜਿਦ ਦਾ, ਉਹਦਾ ਨਾਮ ਜੋ ਇਤਿਹਾਸ ਲਿਖਿਆ ਹੈ ਕਿ ਕਾਜ਼ੀ ਅਬਦੁਲ ਵੋਹਰਾ ਦਾ ਜ਼ਿਕਰ ਕੀਤਾ ਗਿਆ ਹੈ। ਇੱਥੇ ਜਿਹੜਾ ਜਲਾਦ ਸੀ ਸਮਾਣੇ ਦਾ ਜਗੀਰਦਾਰ ਜਲਾਲੂਦੀਨ ਸੀ। ਮਹਾਰਾਜ ਇਸ ਅਸਥਾਨ ਤੇ ਆਏ, ਪੇਸ਼ੀ ਹੁੰਦੀ ਰਹੀ। ਉਹ ਸਾਰੀਆਂ ਗੱਲਾਂ ਮੈਂ ਫਿਰ ਬੇਨਤੀ ਕਰਾਂਗਾ। ਅਖੀਰ ਵਾਲਾ ਦਿਨ ਇੱਥੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੈਂ ਰਾਤ ਵੀ ਕਿਹਾ, ਸਾਡੇ ਕੁਝ ਪੁਰਾਣੇ ਸਰੋਤ ਕਹਿੰਦੇ ਨੇ, ਪਰ ਆਪਾਂ ਪਰੰਪਰਾ ਨਹੀਂ ਤੋੜਾਂਗੇ। ਮੈਨੂੰ ਪਤਾ ਜਿੰਨਾ ਪੜ੍ਹਿਆ ਹੁੰਦਾ ਲਿਟਰੇਚਰ, ਉਹ ਕਈ ਵਾਰੀ ਸੋਚਣਗੇ ਸ਼ਾਇਦ ਇਸ ਗੱਲ ਦਾ ਇਹਨਾਂ ਨੂੰ ਇਲਮ ਨਹੀਂ। ਕੁਝ ਕਹਿੰਦੇ ਆ ਮਹਾਰਾਜ ਉੱਤੇ ਤੱਤੀ ਰੇਤ ਵੀ ਇੱਥੇ ਸੱਟੀ ਗਈ ਸੀ। ਪਰ ਮੈਂ ਪਰੰਪਰਾ ਨੂੰ ਛੱਡ ਕੇ ਨਹੀਂ ਜਾਵਾਂਗਾ, ਜੋ ਸਾਡੀ ਇਹ ਇਤਿਹਾਸ ਕਹਿ ਰਿਹਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿੰਜਰੇ 'ਚ ਨੇ। ਪਿੰਜਰਾ ਐਸਾ ਹੈ, ਉਹਦੇ ਅੰਦਰ ਸੀਖਾਂ ਲੱਗੀਆਂ ਨੇ, ਤਿੱਖੇ ਛੁਰੇ ਕਹਿ ਲਓ। ਜੇ ਉੱਠਦੇ ਨੇ ਤੇ ਸਿਰ ਦੇ ਵਿੱਚ ਉਹ ਸੀਖਾਂ ਚੁੱਭਦੀਆਂ ਨੇ, ਜੇ ਪਿੱਛੇ ਹੁੰਦੇ ਆ ਤੇ ਮਹਾਰਾਜ ਜੀ ਦੀ ਸਾਰੀ ਪਿੱਠ ਬਦਨ ਤੇ ਉਹ ਸੂਏ ਚੁੱਭਦੇ ਆ। ਜੇ ਅੱਗੇ ਹੁੰਦੇ ਆ ਚਿਹਰੇ ਤੇ ਤੇ ਛਾਤੀ ਤੇ ਅਗਲੇ ਹਿੱਸੇ ਤੇ ਸੂਏ ਚੁੱਭਦੇ ਆ। ਮਹਾਰਾਜ ਸਿਰਫ ਉੜ ਕੇ ਉਸ ਪਿੰਜਰੇ ਵਿੱਚ ਖਲੋਤੇ ਹੋਏ ਆ। Bhai matidas ji ਨੇ ਦੇਖਿਆ ਹੈ, ਸਿੱਖ ਹੈ ਨਾ, ਉਹ ਰਹਿ ਨਹੀਂ ਸਕਦਾ। ਸਾਡੇ ਸਾਰੇ ਇਤਿਹਾਸਕਾਰਾਂ ਨੇ ਲਿਖਿਆ, ਹਾਂ ਆਧੁਨਿਕ ਜਿਹੜੇ ਸਾਇੰਟੀਫਿਕ ਲਿਖਦੇ ਨੇ ਉਹਨਾਂ ਨੇ ਲਿਖਿਆ। ਉਹ ਕਹਿੰਦੇ ਭਾਈ ਮਤੀ ਦਾਸ ਦਾ ਹਿਰਦਾ ਇੰਨਾ ਕੁ ਉਛਲਿਆ, ਉਹਨਾਂ ਕਿਹਾ ਸੱਚੇ ਪਾਤਸ਼ਾਹ ਤੁਸੀਂ ਹੁਕਮ ਕਰੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂਗਾ, ਕਿਉਂਕਿ ਸਿੱਖ ਨਹੀਂ ਬਰਦਾਸ਼ਤ ਕਰ ਸਕਦਾ ਜੀ। ਮਹਾਰਾਜ ਸੱਚੇ ਪਾਤਸ਼ਾਹ ਧੀਰਜ ਦੇ ਘਰ ਨੇ। ਭਾਈ ਮਤੀ ਦਾਸ ਨੂੰ ਇਹਨੂੰ ਆਪਣੇ ਜ਼ਿਹਨ ਵਿੱਚ ਲੈ ਕੇ ਆਓ, ਇਹ ਉਹੀ ਥਾਂ ਹੈ ਜਿੱਥੇ ਅੱਜ ਵਰਤਾਰਾ ਵਰਤਿਆ ਹੈ। ਉਸ ਥਾਂ ਤੇ ਉਹ ਗੱਲ ਕੀਤੀ ਜਾਏ ਤੇ ਔਰਾ ਬਦਲ ਜਾਂਦਾ ਹੁੰਦਾ ਹੈ। ਮਹਾਰਾਜ ਜੇ ਕਹੋ ਤੇ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਇਹ ਗੱਲ ਕਾਜ਼ੀ ਨੇ ਵੀ ਸੁਣ ਲਈ, ਦਰੋਗੇ ਨੇ ਵੀ ਸੁਣ ਲਈ। ਮਹਾਰਾਜ ਆਵਾਜ਼ ਦੇ ਕੇ ਕਹਿੰਦੇ ਆ, ਇਹ ਤਾਕਤ ਕਿੱਥੋਂ ਪਾਈ, ਇਹ ਕਿੱਥੋਂ ਸ਼ਕਤੀ ਮਿਲੀ? ਮਹਾਰਾਜ ਜੀ ਤੁਹਾਡੇ ਚਰਨਾਂ ਚੋਂ। ਕਹਿਣ ਲੱਗੇ ਸਮੁੰਦਰ ਦੀ ਇੱਕ ਬੂੰਦ ਲੈ ਕੇ ਉਛਲੀ ਦਾ ਨਹੀਂ, ਸਿੱਖੀ ਜਰਨ ਵਾਲੀ ਹੈ ਤੇ ਅਸੀਂ ਉਹ ਪੈੜਾਂ ਪਾ ਕੇ ਜਾਂਗੇ, ਲੋਕੀ ਮਤ ਸੋਚਣ ਕਿ ਅਜ਼ਮਤ ਕਰਕੇ ਸਭ ਕੁਝ ਜਰ ਗਏ, ਅਸੀਂ ਸਭ ਕੁਝ ਪਿੰਡੇ ਤੇ ਹੰਢਾ ਕੇ ਦਿਖਾਵਾਂਗੇ, ਕਿਉਂਕਿ ਮੈਂ ਸੀਸ ਗੰਜ ਬਣਾਉਣਾ ਹੈ, ਸਿੱਖਾਂ ਨੇ ਸ਼ਹੀਦ ਗੰਜ ਬਣਾਉਣੇ ਨੇ। ਫਿਰ ਮੇਰੇ ਅੰਦਰ ਦਾ ਫੁਰਨਾ ਹੈ। ਭਾਈ ਮਤੀ ਦਾਸ ਬਿਲਕੁਲ ਖਾਮੋਸ਼ ਹੋ ਗਿਆ। ਕਹਿੰਦੇ ਅੰਦਰ ਜਿਵੇਂ ਮਹਾਰਾਜ ਨੇ ਖਿੱਚ ਲਿਆ, ਨਾ ਐਸਾ ਕੰਮ ਨਹੀਂ। ਇਹ ਗੱਲ ਸੁਣੀ ਗਈ, ਇਹਦਾ ਮਤਲਬ ਇਹਨਾਂ ਕੋਲ ਅਜ਼ਮਤ ਹੈ, ਇਹਨਾਂ ਕੋਲ ਤਾਕਤ ਹੈ, ਇਹਨਾਂ ਕੋਲ ਕਰਾਮਾਤ ਸ਼ਕਤੀ ਹੈ। ਦੂਸਰੇ ਦਿਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਨਾਉਣ ਦਾ ਯਤਨ ਕੀਤਾ ਗਿਆ, ਮਹਾਰਾਜ ਨਹੀਂ ਮੰਨੇ। ਫਿਰ ਅੱਜ ਦਾ ਦਿਨ ਮੁਕਰਰ ਕੀਤਾ ਇਸ ਕਰਕੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਅੱਤ ਦੇ ਕਠਿਨ ਤਸੀਹੇ ਦੇ ਕੇ ਕੋਹ ਕੋਹ ਕੇ ਸਿੱਖਾਂ ਨੂੰ ਸ਼ਹੀਦ ਕਰੋ, ਮਾਰੋ, ਕਿਉਂਕਿ ਪਿੰਜਰੇ 'ਚ ਖਲੋਤੇ ਹੋਏ ਦੇ ਮਨ ਤੇ ਅਸਰ ਹੋਵੇਗਾ ਤੇ ਹੋ ਸਕਦਾ ਹੈ ਸਾਰਾ ਖਤਰਨਾਕ ਭਿਆਨਕ ਦ੍ਰਿਸ਼ ਦੇਖ ਕੇ ਗੁਰੂ ਡੋਲ ਜਾਏ। ਪਰ ਇਹ ਉਹਨਾਂ ਦਾ ਉਹਨਾਂ ਦਾ ਖਿਆਲ ਸੀ। ਪਿਆਰਿਓ, bhai matidas ji ਉਹਨਾਂ ਨੂੰ ਅੱਜ ਦੇ ਦਿਨ ਜਦੋਂ ਸੂਰਜ ਚੜ੍ਹਦਾ ਹੈ ਇਹ ਢੰਡੋਰਾ ਪਿੱਟਿਆ ਜਾਂਦਾ। ਆਹ ਜਿਹੜਾ ਰਸਤਾ ਹੁਣ ਪੱਕਾ ਹੈ ਨਾ ਜੀ, ਯਾਦ ਰੱਖਿਓ ਉਦੋਂ ਇਹ ਕੱਚਾ ਸੀ। ਉਸ ਵਕਤ ਦੇ ਸਰੋਤ ਕਹਿੰਦੇ ਆ, ਤਾਂ ਹੀ ਤਾਂ ਕਹਿੰਦੇ ਨੇ ਵੀ ਇੰਨੀ ਧੂੜ ਉੱਡੀ, ਪੱਕਾ ਰੋਡ ਨਹੀਂ ਸੀ, ਇਹ ਸਾਰਾ ਕੱਚਾ ਰਸਤਾ ਸੀ। ਚੌਂਕ ਸੀ ਜਿੱਥੇ ਫੁਹਾਰਾ ਹੈ, ਇਹ ਬੜੀ ਖੁੱਲੀ ਥਾਂ ਸੀ ਉਸ ਵੇਲੇ। ਭਾਈ ਸਾਹਿਬ bhai matidas ji ਉਹਨਾਂ ਨੂੰ ਬੁਲਾਇਆ ਗਿਆ, ਪਰ bhai matidas ji ਕੌਣ ਨੇ? ਸਾਡੇ ਕਈ ਸਰੋਤ ਕਹਿੰਦੇ ਤਿੰਨ, ਪਰ ਮੈਂ ਅਰਜ਼ ਕਰਾਂਗਾ ਇਹ ਚਾਰ ਭਰਾ ਨੇ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਸਖੀ ਦਾਸ ਜੀ ਤੇ ਭਾਈ ਜਤੀ ਦਾਸ ਜੀ। ਭਾਈ ਮਤੀ ਦਾਸ ਗੁਰੂ ਘਰ ਦੇ ਦੀਵਾਨ ਨੇ। ਸਾਡੇ ਇਤਿਹਾਸ ਵਿੱਚ ਲਿਖਿਆ ਹੈ, ਮਤੀ ਦਾਸ ਗੁਰ ਕੋ ਦੀਵਾਨ, ਸਿੱਖੀ ਮੈਂ ਪੂਰਨ ਪਰਮਾਨ। ਕਹਿੰਦੇ ਭਾਈ ਮਤੀ ਦਾਸ ਗੁਰੂ ਕੇ ਦੀਵਾਨ ਨੇ ਤੇ ਸਿੱਖੀ ਦੇ ਵਿੱਚ ਪੂਰਨ ਤੌਰ ਤੇ ਮੰਨੇ ਪਰਮੰਨੇ ਆ, ਸਿੱਖੀ ਦਾ ਸ਼ਿਖਰ ਨੇ, ਛਿੱਬਰ ਨੇ ਜੀ ਭਾਈ ਮਤੀ ਦਾਸ ਜੀ। ਉਹਨਾਂ ਦੀ ਅੰਸ਼ ਬੰਸ ਇੱਥੇ ਆਉਂਦੀ ਹੁੰਦੀ ਹੈ।
ਹਾਂ, ਪਿਛਲੇ ਸਾਲਾਂ 'ਚ ਵੀ ਮੈਨੂੰ ਮਿਲੇ ਜੀ ਉਹ bhai matidas ji, ਉਹਨਾਂ ਨੂੰ ਬਾਹਰ ਲਿਆਂਦਾ ਗਿਆ। ਆਪ ਯਾਦ ਰੱਖਿਓ, ਭਾਈ ਮਤੀ ਦਾਸ ਗੁਰੂ ਤੇਗ ਬਹਾਦਰ ਸਾਹਿਬ ਨਾਲ ਪਟਨਾ ਸਾਹਿਬ ਵੀ ਗਏ, ਪਟਨਾ ਸਾਹਿਬ ਤੋਂ ਢਾਕੇ ਵੀ ਗਏ। ਭਾਈ ਮਤੀ ਦਾਸ ਜੀ ਅਸਾਮ ਵੀ ਗਏ ਮਹਾਰਾਜ ਜੀ ਦੇ ਨਾਲ, ਇਹ ਸਤਿਗੁਰਾਂ ਦੇ ਨਾਲ ਹੀ ਰਹੇ ਆ। ਭਾਈ ਮਤੀ ਦਾਸ ਬਹੁਤ ਬੰਦਗੀ ਸਿਮਰਨ ਵਾਲੇ ਭਿੱਜੀ ਹੋਈ ਆਤਮਾ ਨੇ ਗੁਰਮੁਖੋ, ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਦੇ ਵਿੱਚ ਇੰਨਾ ਜੁੜਿਆ, ਉਹ ਸਿੱਖ ਦਾ ਆਤਮਿਕ ਜੀਵਨ ਕਿੰਨਾ ਕੁ ਉੱਚਾ ਹੈ। ਭਾਈ ਮਤੀ ਦਾਸ ਜੀ ਉਹਨਾਂ ਨੂੰ ਬਾਹਰ ਲਿਆਂਦਾ ਗਿਆ, ਮਹਾਰਾਜ ਜੀ ਦਾ ਪਿੰਜਰਾ ਵੀ ਅੱਜ ਬਾਹਰ ਲੈ ਆਂਦਾ। ਇਉਂ ਕਹਿ ਲਓ ਜਿੱਥੇ ਆਪਾਂ ਬੈਠੇ ਹਾਂ ਜੀ, ਇਹਦੇ ਸਾਹਮਣੇ ਆ ਕੋ-, ਕੋਤਵਾਲੀ ਨਾਲ ਹੀ ਹੈ ਨਾ ਸਾਡੇ, ਇੱਥੇ ਪਿੰਜਰਾ ਸਾਹਮਣੇ ਸਾਹਮਣੇ ਰਸਤਾ ਸਾਫ਼ ਕਰ ਦਿੱਤਾ ਗਿਆ। ਭੀੜ ਸਾਰੀ ਤਿੰਨ ਪਾਸਿਆਂ ਤੇ ਕਰ ਦਿੱਤੀ ਗਈ, ਇੱਕ ਰਾਹ ਉਹ ਰਹਿਣ ਦਿੱਤਾ ਗਿਆ ਜਿੱਥੋਂ ਭੀੜ ਹਜ਼ੂਰ ਦੇ ਡੱਕ ਨਾ ਸਕੇ। ਗੁਰੂ ਤੇਗ ਬਹਾਦਰ ਜੀ ਦੇ ਨੇਤਰ ਦੇਖਦੇ ਰਹਿਣ ਉਹਦੇ ਸਿੱਖਾਂ ਦੇ ਨਾਲ ਹੋਣ ਕੀ ਲੱਗਾ ਹੈ। ਲੋਕਾਂ ਦੀ ਭੀੜ ਹੈ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿੰਜਰੇ ਵਿੱਚ ਨੇ। ਭਾਈ ਮਤੀ ਦਾਸ ਇੱਥੇ ਤਿੰਨ ਗੱਲਾਂ ਕਹੀਆਂ ਜੀ, ਸਿੱਖਾਂ ਨੂੰ ਵੀ ਗੁਰੂ ਸਾਹਿਬ ਨੂੰ ਜੀ। ਬਸ ਤਿੰਨ ਗੱਲਾਂ ਚੇਤੇ ਰੱਖਿਓ। ਪਹਿਲੀ ਬਾਤ ਕਿ ਕਰਾਮਾਤ ਦਿਖਾਓ, ਮੌਜਜ਼ਾ ਅਜ਼ਮਤ ਦਿਖਾਓ। ਜੇ ਕਰਾਮਾਤ ਨਹੀਂ ਤੇ ਹਰ ਸੁੱਖ ਤੁਹਾਨੂੰ ਮਿਲੇਗਾ, ਤੁਸੀਂ ਇਸਲਾਮ ਨੂੰ ਕਬੂਲ ਕਰੋ। ਤੀਸਰੀ ਬਾਤ, ਜੇ ਕਰਾਮਾਤ ਤੇ ਇਸਲਾਮ ਨਹੀਂ, ਯਾਦ ਰੱਖਿਓ ਮੈਂ ਇਸਲਾਮ ਦੇ ਵਿਰੋਧ ਵਿੱਚ ਬੋਲ ਨਹੀਂ ਕਹਿ ਰਿਹਾ, ਪਰ ਮੈਂ ਹਰ ਉਸ ਧਰਮ ਦੇ ਵਿਰੋਧ ਵਿੱਚ ਕਹਾਂਗਾ ਜਿਹੜਾ ਘੱਟ ਗਿਣਤੀ ਨੂੰ ਜ਼ੋਰ ਦੇ ਨਾਲ ਤਬਦੀਲ ਕਰਨਾ ਚਾਹੁੰਦਾ ਹੈ। ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਮਨੁੱਖੀ ਹੱਕਾਂ ਦੇ ਰਖਵਾਲੇ ਨੇ ਤੇ ਮਨੁੱਖੀ ਹੱਕਾਂ ਦਾ ਪਹਿਲਾ ਸ਼ਹੀਦ ਇਸ ਦੁਨੀਆ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਹੈ। ਸਤਿਗੁਰਾਂ ਨੇ ਦੇਖਦੇ ਪਏ ਭਾਈ ਮਤੀ ਦਾਸ ਜੀ ਨੂੰ ਤਿੰਨ ਬਚਨ ਕਹੇ ਕਿ ਕਰਾਮਾਤ, ਇਸਲਾਮ ਜਾਂ ਮੌਤ। ਕਹਿਣ ਲੱਗੇ ਨਾ, ਕਰਾਮਾਤ ਨਹੀਂ। ਦੂਸਰੀ ਗੱਲ ਕਿ ਇਸਲਾਮ ਨੂੰ ਧਾਰਨ ਕਰਨ ਤੋਂ ਬਾਅਦ ਮੌਤ ਨਹੀਂ ਆਉਂਦੀ? ਕੀ ਤੁਹਾਡੇ ਦੀਨ ਨੂੰ ਕਬੂਲ ਕਰਨ ਤੋਂ ਬਾਅਦ ਬੰਦਾ ਮਰਦਾ ਨਹੀਂ? ਨਾ, ਮੌਤ ਦਾ ਪਰਵਾਹ ਨਹੀਂ, ਇਸਲਾਮ ਕਬੂਲ ਨਹੀਂ, ਅਜ਼ਮਤ ਦਿਖਾਣੀ ਨਹੀਂ। ਫਿਰ ਕਹਿਣ ਲੱਗੇ ਜਿੰਨੇ ਉੱਚੀ ਤੁਸੀਂ ਬੋਲ ਰਹੇ ਹੋ, ਚੇਤੇ ਰੱਖਿਓ ਮੌਤ ਗੋਲੀ ਮਾਰ ਕੇ ਨਹੀਂ, ਮੌਤ ਫਾਹੇ ਲਾ ਕੇ ਨਹੀਂ, ਫਾਂਸੀ ਦਾ ਝਟਕਾ ਵੱਜੇ ਤੇ ਸਕਿੰਟਾਂ ਵਿੱਚ ਬੰਦੇ ਦੇ ਪ੍ਰਾਣ ਨਿਕਲ ਜਾਂਦੇ ਆ। ਗੋਲੀ ਟਿਕਾਣੇ ਤੇ ਵੱਜੇ ਤੇ ਮੌਤ ਛੇਤੀ ਹੋ ਜਾਂਦੀ ਏ। ਆ ਸਾਹਮਣੇ ਦੇਖ, ਇੱਕੋ ਦਮ ਭੀੜ ਦੇ ਵਿੱਚੋਂ ਜਲਾਦ ਨਿਕਲਿਆ, ਦੋ ਜਲਾਦ ਨਿਕਲੇ, ਹੱਟੇ ਕੱਟੇ ਸਰੀਰ ਸਨ, ਲੱਕੜਾਂ ਲਿਆਂਦੀਆਂ, ਸ਼ਤੀਰ ਲਿਆਂਦੇ, ਪਹਿਲਾਂ ਨਹੀਂ ਦਿਖਾਇਆ। ਸ਼ਤੀਰ ਤੇ ਲੱਕੜਾਂ ਦਿਆ ਕਹਿਣ ਲੱਗੇ, ਇਸ ਲੱਕੜਾਂ ਦੇ ਵਿੱਚ ਤੈਨੂੰ ਬੀੜ ਦਿੱਤਾ ਜਾਏਗਾ, ਤੇਰੀਆਂ ਬਾਹਾਂ ਦੋਨੇ ਪਾਸੇ, ਤੇਰੀ ਛਾਤੀ, ਤੇਰਾ ਸਰੀਰ ਦੋ ਲੱਕੜਾਂ ਦੇ ਵਿੱਚ ਅਸੀਂ ਬੀੜ ਦਿਆਂਗੇ। ਓਨੀ ਦੇਰ ਤੂੰ ਕਹਿਣ ਲੱਗੇ ਆਰਾ ਦਿਖਾਓ। ਆਰੇ ਦੇ ਦੰਦੇ ਰੇਤੀ ਦੇ ਨਾਲ ਤਿੱਖੇ ਹੋ ਰਹੇ ਆ। ਆਰਾ ਦਿਖਾ ਕੇ ਕਹਿਣ ਲੱਗੇ, ਇਸ ਆਰੇ ਨੂੰ ਤੇਰੇ ਸਿਰ ਤੇ ਰੱਖ ਕੇ ਤੈਨੂੰ ਦੋ ਫਾੜ ਚੀਰ ਦਿੱਤਾ ਜਾਏਗਾ। ਜਿਹੜੀ ਸਿੱਖੀ ਦੀ ਗੱਲ ਕਰ ਰਹੇ ਹੈ, ਗੁਰੂ ਦੀ ਗੱਲ ਕਰ ਰਹੇ ਹੈ, ਤੈਨੂੰ ਇਸ ਤਰ੍ਹਾਂ ਦੋ ਫਾੜ ਕਰਕੇ ਚੀਰ ਕੇ ਮਾਰਾਂਗੇ ਜਿਵੇਂ ਲੱਕੜ ਨੂੰ ਮੋਛਾ ਪਾਇਆ ਜਾਂਦਾ ਹੈ। ਭਾਈ ਸਾਹਿਬ ਨੇ ਆਰਾ ਦੇਖਿਆ, ਲੱਕੜਾਂ ਦੇਖੀਆਂ, ਕਾਜ਼ੀ ਦੇ ਬੋਲ ਸੁਣੇ, ਜਲਾਦਾਂ ਦੇ ਚਿਹਰੇ ਦੇਖੇ, ਸਭ ਕੁਝ ਦੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਮੁਖ ਵੱਲ ਦੇਖਿਆ। ਯਾਦ ਰੱਖਿਓ, ਇੱਕ ਪਾਸੇ ਡਰਾਵਾ ਹੈ, ਇੱਕ ਪਾਸੇ ਇੰਨੀ ਪੋਜ਼ਿਟਿਵ ਐਨਰਜੀ ਹੈ ਜਿਹੜੀ ਮੌਤ ਨੂੰ ਗਲੇ ਲਾਉਣ ਵਾਸਤੇ ਤਾਕਤ ਦਿੰਦੀ ਪਈ ਹੈ। ਇਹ ਕੇਵਲ ਕਹਾਣੀ ਨਹੀਂ, ਇੱਥੇ ਸੱਚ ਵੇ ਮੌਤ ਤੇ ਰੂਹਾਨੀਅਤ ਦੀ ਟੱਕਰ ਹੋਈ ਹੈ। ਰੂਹਾਨੀਅਤ ਜਿੱਤ ਗਈ ਹੈ, ਮੌਤ ਇੱਥੇ ਹਾਰ ਗਈ ਹੈ। ਮੈਂ ਤਾਂ ਕਹਿ ਰਿਹਾ, ਜੇ ਮੌਤ ਦਾ ਡਰ ਡੁਲਾ ਜਾਂਦਾ ਫਿਰ ਵਾਕਈ ਕਹਿੰਦੇ ਕਿ ਮੌਤ ਜਿੱਤ ਗਈ ਹੈ। ਨਹੀਂ ਪਿਆਰਿਓ, ਇੱਥੇ ਮਹਾਰਾਜ ਜੀ ਦੇ ਮੁਖ ਵੱਲ ਦੇਖਿਆ। ਕਾਜ਼ੀ ਨੇ ਅਗਲੀ ਗੱਲ ਫਿਰ ਕਹੀ, ਅਜੇ ਚੁਣ ਲੈ, ਦੋ ਰਸਤੇ ਨਹੀਂ, ਕਰਾਮਾਤ ਛੱਡ, ਦੋ ਗੱਲਾਂ ਨੇ, ਇੱਕ ਚੁਣ, ਜਾਂ ਇਸਲਾਮ ਕਬੂਲ ਕਰ ਤੇ ਜਾਂ ਆਰਾ। ਮੈਂ ਇੱਕ ਵਾਰ ਕਿਹਾ ਸੀ, ਕੱਲ ਰਾਤ ਵੀ ਉੱਥੇ ਕਿਹਾ, ਪ੍ਰਿੰਸੀਪਲ ਗੰਗਾ ਸਿੰਘ ਨੂੰ ਲਿਖਦੇ ਆ, ਭਾਈ ਮਤੀ ਦਾਸ ਹਜ਼ੂਰ ਦੇ ਮੁਖ ਵੱਲ ਦੇਖਿਆ ਤੇ ਮੁਸਕਰਾ ਕੇ ਕਹਿੰਦੇ ਆ, ਕਹਿਣ ਲੱਗੇ ਕਾਜ਼ੀ ਦੋ ਵਿੱਚੋਂ ਚੋਣ ਮੈਂ ਇੱਕ ਦੀ ਕਰਾਂਗਾ, ਪਰ ਇੱਕ ਮੈਂ ਬਹੁਤ ਕੁਝ ਵੇਖਿਆ। ਤੂੰ ਕਹਿ ਰਿਹਾ ਜੇ ਇਸਲਾਮ ਹੋਵੇਗਾ, ਧਨ ਦੌਲਤ ਪੈਸਾ ਪਦਵੀ। ਕਹਿਣ ਲੱਗੇ ਮੇਰਾ ਚਾਚਾ ਵੀ ਇਸ ਘਰ ਦਾ ਦੀਵਾਨ ਸੀ, ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰੂ ਘਰ ਦੇ ਦੀਵਾਨ ਸਨ, ਉਹਨਾਂ ਤੋਂ ਬਾਅਦ ਮੈਂ ਗੁਰੂ ਘਰ ਦਾ ਦੀਵਾਨ ਖਾਂ, ਮੈਨੂੰ ਸਤਿਗੁਰਾਂ ਨੇ ਹਰ ਸੁੱਖ ਦਿੱਤਾ ਹੈ, ਪਰ ਆਹ ਜਿਹੜਾ ਕੰਮ ਹੈ ਨਾ, ਸਾਹਮਣੇ ਬਹਿ ਕੇ ਕੀਰਤਨ ਤਾਂ ਸੁਣਿਆ, ਸਾਹਮਣੇ ਬਹਿ ਕੇ ਕਥਾ ਸੁਣੀ ਹੈ, ਸਾਹਮਣੇ ਬਹਿ ਕੇ ਗੁਰੂ ਜੀ ਦੇ ਬਚਨ ਸੁਣੇ ਨੇ, ਪਰ ਆਹ ਨਹੀਂ ਦੇਖਿਆ ਕਿ ਗੁਰੂ ਸਾਹਮਣੇ ਹੋਵੇ ਸਿਰ ਤੇ ਆਰਾ ਚੱਲਦਾ ਹੋਵੇ। ਇਹ ਪਹਿਲੀ ਵਾਰ ਹੈ, ਇਹ ਪਹਿਲੀ ਵਾਰ ਹੋਣ ਲੱਗਾ। ਪਰ ਇੱਕ ਕੰਮ ਕਰ, ਮੈਂ ਦੋਨਾਂ ਚੋਂ ਇੱਕ ਨੂੰ ਜ਼ਰੂਰ ਚੁਣਾਂਗਾ। ਕਾਜੀ ਨੂੰ ਥੋੜ੍ਹੀ ਜਿਹੀ ਰਾਹਤ ਮਿਲ ਗਈ, ਸ਼ਾਇਦ ਇਹ ਡੋਲ ਜਾਏ। ਦੋਨਾਂ ਚੋਂ ਇੱਕ ਨੂੰ ਚੁਣਾਂਗਾ, ਸਿਰਫ ਦੋ ਚਾਰ ਦੰਦੇ ਦੋ ਕੁ ਵਾਰੀ ਫੇਰਾ ਦੇ ਦੇ ਮੇਰੇ ਸਿਰ 'ਚ, ਮੈਨੂੰ ਫਿੱਟ ਕਰ ਲੈ, ਬੰਨ ਲੈ ਤੂੰ ਲੱਕੜਾਂ 'ਚ, ਗੇਲੀਆਂ ਵਿੱਚ, ਮੇਰੇ ਸਿਰ ਦੇ ਉੱਤੇ ਆਰਾ ਚਲਾ। ਹਾਂ, ਉਹ ਤੋਂ ਬਾਅਦ ਮੈਂ ਦੱਸ ਦਿਆਂਗਾ ਕਿ ਗੁਰੂ ਦੇ ਸਾਹਮਣੇ ਕੀਰਤਨ ਕਥਾ ਦਾ ਬੜਾ ਸੁਣਿਆ, ਪਰ ਜੇ ਆਰਾ ਚੱਲਦਾ ਹੋਵੇ, ਸਾਹਮਣੇ ਗੁਰੂ ਹੋਵੇ, ਇਹਦਾ ਸਵਾਦ ਕੈਸਾ।
ਪਿਆਰਿਓ, ਭਾਈ ਸਾਹਿਬ ਨੂੰ ਲੱਕੜਾਂ ਦੇ ਵਿੱਚ ਬੀੜ ਦਿੱਤਾ, ਦੋਨਾਂ ਪਾਸਿਆਂ ਤੋਂ ਜਲਾਦਾਂ ਨੇ ਆਰਾ ਪਕੜਿਆ। ਗੁਰੂ ਤੇਗ ਬਹਾਦਰ ਸਾਹਿਬ ਸਾਹਮਣੇ ਨੇ, ਹਜ਼ੂਰ ਵੱਲ ਅੱਖਾਂ ਭਰ ਕੇ ਤੱਕਿਆ। ਭਾਈ ਸਾਹਿਬ ਦੇ ਕੇਸ ਖੋਲ ਦਿੱਤੇ ਗਏ, ਖੱਬੇ ਸੱਜੇ ਦੋਨਾਂ ਪਾਸੇ ਕੇਸ ਨੇ। ਮੈਂ ਰਾਤ ਵੀ ਕਿਹਾ, ਜਿਵੇਂ ਸੁਹਾਗਣ ਚੀਰ ਕੱਢਦੀ ਹੈ, ਉਹਨਾਂ ਦੇ ਕੇਸਾਂ ਨੂੰ ਪਾਸੇ ਕਰਕੇ ਚੀਰ ਵਾਲੀ ਥਾਂ ਤੇ ਆਰਾ ਰੱਖਿਆ ਗਿਆ। ਆਰਾ ਟਿਕਾ ਕੇ ਫਿਰ ਪੁੱਛਿਆ, ਅਜੇ? ਕਹਿਣ ਲੱਗੇ, ਮੈਂ ਤਾਂ ਤੈਨੂੰ ਕਿਹਾ ਚਲਾ ਕੇ ਦਿਖਾ ਤਾਂ ਸਹੀ। ਜਦੋਂ ਉਹਨੇ ਆਰਾ ਚਲਾਇਆ, ਦੋ ਕੁ ਵਾਰੀ ਖਿੱਚਿਆ ਖੱਬੇ ਸੱਜੇ, ਇਸ ਤੇ ਆਰਾ ਚੱਲਣਾ ਸੀ, ਇੱਕ ਵਾਰੀ ਇੱਧਰ ਖਿੱਚਿਆ, ਇੱਕ ਵਾਰੀ ਖੱਬੇ ਅੱਗੇ ਪਿੱਛੇ ਖਿੱਚਿਆ, ਇੱਕੋ ਦਮ ਖੂਨ ਦਾ ਜਿਵੇਂ ਚਸ਼ਮਾ ਫੁੱਟਦਾ ਨਾ ਜੀ, ਫੁਹਾਰੇ ਦੀ ਤਰ੍ਹਾਂ ਖੂਨ ਸੀਸ ਚੋਂ ਬਾਹਰ ਨਿਕਲਿਆ। ਭਾਈ ਸਾਹਿਬ ਦਾ ਜੀ ਸਾਰੀਆਂ ਅੱਖਾਂ ਭਿੱਜ ਗਈਆਂ, ਦਾੜਾ ਭਿੱਜ ਗਿਆ, ਇਹ ਗੀਚੀ ਵਾਲੇ ਪਾਸਿਓਂ ਖੂਨ ਨਿਕਲਿਆ, ਪਿਛਲੀ ਪਿੰਡ ਪਿੱਠ ਭਿੱਜ ਗਈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇਖ ਰਹੇ ਆ। ਯਾਦ ਰੱਖਿਓ, ਉਸ ਉਸਤਾਦ ਨੂੰ ਪੁੱਛ ਕੇ ਦੇਖਿਓ, ਦੁਨਿਆਵੀ ਤੌਰ ਤੇ ਜਿਹਦਾ ਪੜ੍ਹਾਇਆ ਵਿਦਿਆਰਥੀ ਟੌਪ ਤੇ ਪਾਸ ਹੋ ਜਾਏ, ਉਹ ਮਾਸਟਰ ਨਹੀਂ ਫੁੱਲਿਆ ਸਮਾਂਦਾ। ਗੁਰੂ ਤੇਗ ਬਹਾਦਰ ਸਾਹਿਬ ਕਿੰਨਾ ਸ਼ੁਕਰ ਕਰਦੇ ਹੋਣਗੇ ਜਿਹਦਾ ਪੜ੍ਹਾਇਆ ਹੋਇਆ ਅੱਜ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਿਹਾ। ਸਤਿਗੁਰੂ ਗੁਰੂ ਤੇਗ ਬਹਾਦਰ ਦੇਖ ਰਹੇ ਆ। ਆਰਾ ਚਲਾਉਣ ਤੋਂ ਬਾਅਦ ਕਹਿੰਦੇ ਹੁਣ ਬੋਲ, ਅਜੇ ਵੀ ਆਰੇ ਦੇ ਦੰਦਿਆਂ ਦਾ ਜ਼ਖਮ ਭਰਿਆ ਜਾ ਸਕਦਾ ਹੈ। ਭਾਈ ਸਾਹਿਬ ਬੋਲ ਕੇ ਕਹਿਣ ਲੱਗੇ, ਸੱਚ ਏਵੇ ਅੱਜ ਤੱਕ ਕਥਾ ਕੀਰਤਨ ਸੁਣਿਆ ਸਾਹਮਣੇ ਬਹਿ ਕੇ, ਬਚਨ ਸੁਣੇ ਨੇ ਸਾਹਮਣੇ ਬਹਿ ਕੇ, ਪਰ ਆ ਪਹਿਲਾ ਤਜਰਬਾ ਹੋਇਆ ਕਿ ਆਰਾ ਸਿਰ ਤੇ ਹੋਵੇ ਤੇ ਮੁਖ ਗੁਰੂ ਤੇਗ ਬਹਾਦਰ ਸਾਹਿਬ ਵੱਲ ਹੋਵੇ। ਮੈਨੂੰ ਆਰਾ ਤੇ ਗੁਰਸਿੱਖੀ ਪ੍ਰਵਾਨ ਹੈ, ਮੈਨੂੰ ਦੀਨ ਪ੍ਰਵਾਨ ਨਹੀਂ, ਪਰ ਇੱਕ ਮੇਰੀ ਇੱਛਾ ਹੈ ਉਹ ਪੂਰੀ ਕਰੀ, ਇੱਕ ਤਾਂ ਮੇਰਾ ਮੁਖ ਗੁਰਦੇਵ ਵੱਲ ਰਹਿਣ ਦੇ। ਪਿਆਰਿਓ, ਆਹ ਸਿੱਖੀ ਹੈ, ਮੈਂ ਕਿਸੇ ਨੂੰ ਝਿੜਕ ਨਹੀਂ ਰਿਹਾ, ਆਪਾਂ ਉਹ 'ਚ ਸ਼ਾਮਲ ਖਾਂ। ਦੂਜੀ ਮੇਰੀ ਇੱਛਾ ਹੈ, ਤੂੰ ਆਰਾ ਚਲਾਣਾ, ਆਰੇ ਨੇ ਮੇਰੇ ਤਨ ਦੇ ਵਿੱਚ ਧਸਣਾ ਹੈ, ਮੈਂ ਆਪਣੀ ਸੁਰਤ ਨਾਲ ਜਪਜੀ ਪੜ੍ਹਨਾ, ਮੈਂ ਜਪਜੀ ਪੜ੍ਹ ਪੜ੍ਹ ਕੇ ਸੱਚਖੰਡ ਵੱਲ ਉੱਠਣਾ ਹੈ। ਤੇਰੇ ਆਰਾ ਚੱਲਣਾ, ਮੈਂ ਜਪ ਪੜ੍ਹਨਾ ਹੈ। ਤੇ ਮੈਂ ਰਾਤ ਵੀ ਕਿਹਾ, ਕੱਲ੍ਹ ਵੀ ਬੇਨਤੀ ਕਰਾਂਗਾ, ਤੁਸੀਂ ਜਿੰਨੇ ਸੁਣਦੇ ਪਏ ਹੋ ਇੱਥੇ ਘਰਾਂ 'ਚ ਬੈਠੇ ਸੁਣ ਰਹੇ ਹੋ, ਗੁਰੂ ਤੇਗ ਬਹਾਦਰ ਸਾਹਿਬ ਨੂੰ ਪਿਆਰ ਕਰਦੇ ਹੋ ਨਾ, ਜਿਨ੍ਹਾਂ ਨੇ ਕਦੀ ਵੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ, ਪਲੀਜ਼ ਅੱਜ ਪ੍ਰਣ ਕਰੋ ਕਿ ਕੱਲ੍ਹ ਨੂੰ ਅੰਮ੍ਰਿਤ ਵੇਲੇ ਉੱਠ ਕੇ ਸਭ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਾਂਗੇ। ਇਸ 'ਚ ਕਿੰਨੀ ਕੁ ਵੱਡੀ ਤਾਕਤ ਹੈ, ਕੋਈ ਕੋਈ ਸ਼ਕਤੀ ਹੈ। ਤੇ ਖਾਸ ਕਰਕੇ ਮੈਂ ਕਹਿੰਦਾ ਹੁੰਨਾ, ਜਦੋਂ ਮੈਂ ਇਸ ਸਥਾਨ ਤੇ ਆਉਣਾ, ਲੰਘਦਾ ਹੋਇਆ ਕਦੀ ਵੀ ਮੇਰੀ ਇੱਕੋ ਇੱਛਾ ਹੁੰਦੀ ਏ ਕਿ ਮੈਂ ਜਪਜੀ ਦੀ ਹਾਜ਼ਰੀ ਜ਼ਰੂਰ ਭਰ ਕੇ ਜਾਣੀ ਹੈ। ਜਪਜੀ ਤਾਂ ਰੋਜ਼ ਪੜ੍ਹੀਦਾ ਹੈ, ਜਦੋਂ ਗੁਰੂ ਦੇ ਡੁੱਲੇ ਹੋਏ ਖੂਨ ਕੋਲ ਪੜ੍ਹੀਦਾ ਤੇ ਜਪਜੀ ਦੀ ਐਨਰਜੀ ਕੁਝ ਵੱਖਰੀ ਹੁੰਦੀ ਹੈ। ਮਹਾਰਾਜ ਸਤਿਗੁਰਾਂ ਨੇ ਦੇਖਿਆ ਭਾਈ ਸਾਹਿਬ ਦੇ ਸਿਰ ਤੇ ਆਰਾ ਚੱਲਿਆ। ਉਹਨਾਂ ਕਹਿਣ ਲੱਗੇ, ਇੱਕ ਪਾਸੇ ਰਾਜ ਭਾਗ ਹੈ, ਇੱਕ ਪਾਸੇ ਗੁਰੂ ਹੈ, ਸੀਸ ਤੇ ਆਰਾ ਚੱਲ ਰਿਹਾ ਹੈ। ਤੇ ਮੈਂ ਕਹਾਂਗਾ ਜੇ ਕਿਸੇ ਨੇ ਕਬੀਰ ਸਾਹਿਬ ਦੇ ਸ਼ਬਦ ਦੇ ਅਰਥ ਪ੍ਰੈਕਟੀਕਲ ਤੌਰ ਤੇ ਕੀਤੇ ਆ, ਅੱਖਰੀ ਅਰਥ ਅਸੀਂ ਸਾਰੇ ਕਰਦੇ ਰਹੇ, ਉਹ ਅਰਥ ਭਾਈ ਮਤੀ ਦਾਸ ਨੇ ਕੀਤੇ ਨੇ। ਕਰਵਤ ਭਲਾ ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ, ਕਰਵਟ ਦੇ ਮੋਕੋ ਕਾਹੇ ਕੋ ਮਾਰੇ। ਭਾਈ ਸਾਹਿਬ ਦੇ ਸੀਸ ਤੇ ਆਰਾ ਚੱਲਣ ਲੱਗਾ। ਇੱਕ ਰਚਨਾ ਸੀ ਹਰ ਸਾਲ ਪੜ੍ਹਨੇ ਆ ਜੀ, ਉਹ ਹਰ ਸਾਲ ਢੁਕਦੀ ਹੈ। ਇਹ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਉਹਨਾਂ ਨੇ ਲਿਖੀ ਸੀ। ਕਹਿੰਦੇ ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ। ਦੋ ਉਂਗਲਾਂ ਜਦ ਸੀਸ ਵਿੱਚ ਆਰੇ ਪਾਇਆ ਚੀਰ, ਮਤੀ ਦਾਸ ਜੀ ਬੋਲਦੇ ਸੁਣ ਕਾਜੀ ਧਰ ਧੀਰ, ਰੋਮ ਰੋਮ ਵਿੱਚ ਮੈਂਡੜੇ ਪ੍ਰੀਤਮ ਵਸਿਆ ਆਪ। ਦੇਖੋ ਕਹਿਣ ਲੱਗੇ ਆਰਾ ਮੈਨੂੰ ਭਾਵਦਾ ਧਰਮ ਛੱਡਣਾ ਪਾਪ, ਟੁਕੜੇ ਇਸ ਸਰੀਰ ਦੇ ਕਰੇ ਜੇ ਲੱਖ ਕਰੋੜ, ਤਾਂ ਵੀ ਧਰਮ ਨਾ ਛੋੜ ਸਾਂ ਤੇਰਾ ਦੀਨ ਨੀ ਲੋੜ। ਆਰਾ ਪਿਆਰਾ ਲਗਤ ਹੈ ਕਾਰਾਂ ਕਰੋ ਬਣਾਏ, ਸਿਰ ਜਾਂਦਾ ਤੇ ਜਾਣ ਦੇ ਮੇਰਾ ਸਿੱਖੀ ਸਿਦਕ ਨਾ ਜਾਏ। ਪਿਆਰਿਓ, ਉਧਰੋਂ ਆਰਾ ਚੱਲ ਰਿਹਾ ਹੈ, ਉਧਰੋਂ ਆਰਾ ਚੱਲ ਰਿਹਾ ਹੈ ਤੇ ਦੂਜੇ ਪਾਸਿਓਂ ਜਪ ਸ਼ੁਰੂ ਹੋ ਗਿਆ। ਮੈਂ ਸਿਰਫ ਪੰਜ ਸੱਤ ਮਿੰਟ ਤੁਹਾਡੇ ਲੈਣੇ ਨੇ। ਭਾਈ ਸਾਹਿਬ ਆ ਗਏ ਆ, ਭਾਈ ਜੋਗਿੰਦਰ ਸਿੰਘ ਜੀ ਹੋਣੀ ਰਿਆੜ ਸਾਹਿਬ, ਕਿਉਂਕਿ ਇਹਨਾਂ ਤੇ ਕਿਹਾ ਸੀ ਖੁੱਲ੍ਹਾ ਟਾਈਮ। ਹਾਂਜੀ, ਨਾ ਨਾ ਭਾਈ ਸਾਹਿਬ ਆ ਗਏ ਆ, ਹਰ, ਹਰ ਸਮੇਂ ਦੀ ਕਦਰ ਨਹੀਂ। ਸਵੇਰੇ ਬਾਬਾ ਜੀ ਮੈਂ ਲਗਾਤਾਰ ਕਈ ਦਿਨਾਂ ਤੋਂ ਬੋਲੀ ਜਾ ਰਿਹਾ, ਮੈਂ ਤਿੰਨ ਘੰਟੇ ਰਾਤ ਨਹੀਂ ਸੌਂਦਾ, ਤੇ ਇੰਨਾ ਵੀ ਘੋੜਾ ਨਾ ਭਜਾਓ ਕਿਤੇ ਡਿੱਗ ਪਵੇ। ਮੇਰੀ ਬੇਨਤੀ ਹੈ ਕਿ ਮਹਾਰਾਜ ਨੇ ਉਧਰੋਂ ਆਰਾ ਚੱਲਣ ਲੱਗਾ, ਉਧਰੋਂ ਜਪਜੀ ਸਾਹਿਬ ਸ਼ੁਰੂ ਹੋ ਗਿਆ। ਮੇਰੀ ਇੱਕ ਬੇਨਤੀ, ਸਾਡੇ ਸਿਰ ਤੇ ਆਰਾ ਤੇ ਕਿਸੇ ਰੱਖਿਆ ਨਹੀਂ ਨਾ, ਅਤਰ ਫਲੇਲਾਂ ਲਾ ਕੇ ਉਹਨੇ ਖਾ ਪੀ ਕੇ ਉਹਨੇ, ਜੇ ਬੰਦਾ ਇੰਨਾ ਕੁਝ ਹਟਾ ਕੇ ਵੀ ਜਪਜੀ ਸਾਹਿਬ ਨਹੀਂ ਪੜ੍ਹਦਾ, ਉਹ ਕਾਹਦੇ ਲਈ ਚਾਂਦਨੀ ਚੌਕ ਮੱਥਾ ਟੇਕਦਾ?
ਅਸੀਂ ਇਹਨੂੰ ਧਿਆਨ ਨਾਲ ਲਈਏ। ਉਧਰੋਂ ਆਰਾ, ਉਧਰੋਂ ਜਪਜੀ ਸਾਹਿਬ ਸ਼ੁਰੂ ਹੋਇਆ, ਆਰਾ ਚੀਰਨ ਲੱਗਾ। ਕੁਝ ਵਿਦਵਾਨ ਕਹਿੰਦੇ ਨੇ ਕਿ ਨਾਸਕਾ ਤੱਕ ਆਰਾ ਚੱਲਦਾ ਰਿਹਾ, ਜ਼ਬਾਨ ਚੱਲਦੀ ਰਹੀ, ਪਰ ਅਸਲੀਅਤ ਇਹ ਵੇ ਕਿ ਸਰੀਰ ਵਿੱਚੋਂ ਵਿਚਕਾਰ ਰੱਖ ਕੇ ਦੋ ਟੁਕੜੇ ਕਰ ਦਿੱਤਾ, ਖੱਬੇ ਸੱਜੇ ਡਿੱਗ ਪਏ, ਪਰ ਇਤਿਹਾਸ ਕਹਿੰਦਾ ਉਹਨਾਂ ਟੁਕੜਿਆਂ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਰਹੀ। ਭਾਈ ਸੰਤੋਖ ਸਿੰਘ ਕਹਿੰਦਾ, ਅਰਧੋ ਉਰਧ ਚਰਾਏ ਸੋ ਡਾਰਾ, ਪਰਿਓ ਪ੍ਰਿਥਵੀ ਪਰ ਹਵੈ ਦਵੈ ਫਾਰਾ। ਫਾਰਾ ਦਰ ਤੇ ਫਾੜੀਆਂ ਟੁਕੜੇ। ਅਰਧੋ ਅਰਧ ਚਰਾਏ ਸੋ ਡਾਰਾ, ਪਰਿਓ ਪ੍ਰਿਥਵੀ ਪਰ ਹਵੈ ਦਵੈ ਫਾਰਾ, ਦੋਨੋਂ ਤਨ ਤੇ ਜਪਜੀ ਪੜੈ, ਹੇਰਤ ਸਭ ਕੈ ਅਚਰਜ ਬੜੈ। ਪਿਆਰਿਓ, ਦੋ ਟੁਕੜੇ ਖੱਬੇ ਸੱਜੇ ਹੋ ਗਏ। ਜਦੋਂ ਡਿੱਗ ਪਿਆ ਸਰੀਰ, ਲੱਕੜਾਂ ਵੀ ਚੀਰੀਆਂ ਜਾਣੀਆਂ ਸਨ। ਜਦੋਂ ਭਾਈ ਸਾਹਿਬ bhai matidas ji ਦਾ ਤਨ ਦੋ ਫਾੜੀਆਂ ਹੋ ਕੇ ਡਿੱਗਿਆ, ਐਸੇ ਖਲੋਤੇ ਮਹਾਰਾਜ ਜੀ ਨੇ ਪਿੰਜਰੇ ਚੋਂ ਆਵਾਜ਼ ਦਿੱਤੀ, ਧੰਨ ਸਿੱਖੀ। ਉੱਚੀ ਆਵਾਜ਼ ਵਿੱਚ ਕਿਹਾ, ਧੰਨ ਸਿੱਖੀ। ਪਿਆਰਿਓ, ਭਾਈ ਸਾਹਿਬ ਦਾ ਸਰੀਰ ਦੋ ਟੁਕੜੇ ਹੋ ਗਿਆ। ਭਾਈ ਦਿਆਲਾ ਜੀ ਬਜ਼ੁਰਗ ਸਨ ਜੀ। ਇੱਕ ਮੇਰੀ ਗੱਲ ਧਿਆਨ ਨਾਲ ਸੁਣਿਓ। ਮੈਂ ਇੱਕ ਦਿਨ ਕਿਹਾ ਸੀ ਫੋਟੋਆਂ ਵਿੱਚ ਨਾ ਭਾਈ ਸਾਹਿਬ ਦਾ ਦਾੜਾ ਇਹ ਇਹ ਕਾਲਾ ਦਿਖਾਉਂਦੇ ਆ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਤੋਂ ਵੱਡੇ ਨੇ ਤੇ ਭਾਈ ਮਨੀ ਸਿੰਘ ਗੁਰੂ ਗੋਬਿੰਦ ਸਿੰਘ ਤੋਂ ਦੋ ਦਹਾਕੇ ਵੱਡੇ ਨੇ। ਭਾਈ ਦਿਆਲਾ ਜੀ ਭਾਈ ਮਨੀ ਸਿੰਘ ਦੇ ਸੱਕੇ ਭਰਾ ਨੇ। ਸਿਰਫ ਇਹਨਾਂ ਦਾ ਇੱਕ ਭਰਾ ਅਮਰ ਚੰਦ, ਭਾਈ ਅਮਰ ਚੰਦ ਬੁਖਾਰ ਨਾਲ ਡੈਥ ਹੋਈ ਸੀ। ਭਾਈ ਮਨੀ ਸਿੰਘ ਦੇ ਸਮੇਤ ਗਿਆਰਾਂ ਦੇ ਗਿਆਰਾਂ ਭਰਾ ਗੁਰੂ ਚਰਨਾਂ 'ਚ ਸ਼ਹੀਦ ਹੋਏ ਆ। ਭਾਈ ਦਿਆਲਾ ਜੀ ਜਦੋਂ ਹਜ਼ੂਰ ਪੂਰਬ ਨੂੰ ਗਏ ਆ, ਪਟਨਾ ਸਾਹਿਬ ਪਰਿਵਾਰ ਦਾ ਸਾਰਾ ਸੰਭਾਲ ਭਾਈ ਦਿਆਲਾ ਜੀ ਕਰਦੇ ਨੇ। ਪਟਨਾ ਸਾਹਿਬ ਇੱਕ ਹੁਕਮਨਾਮਾ ਹੈ ਜੀ, ਜੇ ਹੁਕਮਨਾਮੇ ਪੜ੍ਹੋ ਚ ਲਿਖਿਆ ਹੈ, ਭਾਈ ਦਿਆਲ ਦਾਸ ਕਾ ਕਹਿਆ ਸੰਗਤ ਜੀ ਗੁਰੂ ਕਾ ਕਹਿਆ ਜਾਣਨਾ। ਕਿੰਨਾ ਪਿਆਰ ਹੋਵੇਗਾ ਕਿ ਭਾਈ ਦਿਆਲਾ ਜੀ ਉਹਨਾਂ ਦਾ ਕਹਿਆ ਗੁਰੂ ਕਾ ਕਹਿਆ ਜਾਣਨਾ। ਬਜ਼ੁਰਗ ਸਨ ਜੀ ਭਾਈ ਸਾਹਿਬ, ਦਾੜਾ ਬਿਲਕੁਲ ਚਿੱਟਾ ਸੀ ਜੀ। ਮੈਂ ਤਾਂ ਤੁਹਾਨੂੰ ਬੇਨਤੀ ਕੀਤੀ ਜੀ ਕਿ ਭਾਈ ਦਿਆਲਾ ਜੀ, ਮੇਰੀ ਬੇਨਤੀ ਹੈ ਕਿ ਉਹਨਾਂ ਨੂੰ ਦੇਗ ਦੇ ਵਿੱਚ ਉਬਾਲਣ ਤੋਂ ਪਹਿਲਾਂ ਉਹਨਾਂ ਦੀ ਜ਼ਬਾਨ ਤੋਂ ਸ਼ਬਦ ਨਿਕਲੇ ਸਨ। ਉੱਚੀ ਆਵਾਜ਼ ਵਿੱਚ ਖਲੋ ਕੇ ਕਿਹਾ ਸੀ, ਉਹ ਕਾਜ਼ੀ, ਤੂੰ ਸਿੱਖ ਦਾ ਸਰੀਰ ਨਹੀਂ ਚੀਰਿਆ, ਤੂੰ ਜ਼ੁਲਮ ਰਾਜ ਦੀਆਂ ਜੜ੍ਹਾਂ ਚੀਰ ਕੇ ਰੱਖ ਦਿੱਤੀਆਂ ਨੇ। ਇਹ ਆਵਾਜ਼ ਸਿੱਖ ਨੇ ਦਿੱਤੀ। ਜਿਹੜਾ ਸਿੱਖ ਇਹਨਾਂ ਚੜ੍ਹਦੀ ਕਲਾ 'ਚ ਬੋਲ ਰਿਹਾ ਹੈ, ਗੁਰੂ ਤੇਗ ਬਹਾਦਰ ਸਾਹਿਬ ਇੰਨੀ ਕਿਰਪਾ ਹੈ। ਗੁਰਮੁਖੋ, ਮੈਂ ਤੁਹਾਨੂੰ ਫਿਰ ਰਿਪੀਟ ਕਰਾਂਗਾ, ਜਿੱਦਣ ਤੁਹਾਡੀ ਕੋਈ ਬਾਂਹ ਨਾ ਫੜੇ, ਸਾਰੇ ਬੂਹੇ ਬੰਦ ਹੋ ਜਾਣ, ਇਹਦੇ ਚਰਨਾਂ 'ਚ ਆ ਕੇ ਜਪਜੀ ਪੜ੍ਹਿਓ, ਇਹ ਜਿਹਦਾ ਕੋਈ ਨਹੀਂ ਉਹਦੀਆਂ ਬਾਹਾਂ ਫੜਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਅੱਜ ਵੀ ਕਿਰਪਾ ਕਰਦੇ ਆ। ਭਾਈ ਦਿਆਲਾ ਜੀ ਉਹਨਾਂ ਵਾਸਤੇ ਉਸੇ ਵਕਤ ਦੇਗਾ ਮੰਗਾਇਆ ਗਿਆ, ਵੱਡਾ ਦੇਗ।
ਚੁੱਲ੍ਹਾ ਬਣਾਇਆ ਗਿਆ ਜੀ, ਇੱਟਾਂ ਰੱਖ ਕੇ, ਥੱਲੇ ਲੱਕੜਾਂ। ਜਦੋਂ ਦੇਗ ਪੂਰੀ ਦੌਰ ਤੇ ਉਬਲਣ ਲੱਗਾ ਪਾਣੀ, ਪੂਰਾ ਉਬਲਦਾ ਪਿਆ ਪਾਣੀ, ਭਾਈ ਸਾਹਿਬ ਨੂੰ ਕਿਹਾ ਉਹੀ ਗੱਲ, ਸਿੱਖੀ ਇਸਲਾਮ ਕੇ ਮੌਤ। ਕਹਿਣ ਲੱਗੇ ਵਾਰ-ਵਾਰ ਨਾ ਪੁੱਛੋ, ਜਿੱਧਰ ਭਾਈ ਮਤੀ ਦਾਸ ਗਿਆ ਮੈਂ ਉਸੇ ਰਸਤੇ ਤੇ ਜਾਣਾ। ਦੇਗ ਉਬਲਦੀ ਪਈ ਹੈ। ਭਾਈ ਸਾਹਿਬ ਨੂੰ ਬਿਠਾਉਣ ਲੱਗੇ। ਭਾਈ ਦਿਆਲ ਦਾਸ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਵੱਲ ਵੇਖਿਆ, ਮਹਾਰਾਜ ਪਿੰਜਰੇ 'ਚ ਇਸ ਤਰ੍ਹਾਂ ਨੇ, ਹੱਥ ਜੋੜ ਕੇ ਕਹਿੰਦੇ ਸੱਚੇ ਪਾਤਸ਼ਾਹ ਜੀ, ਉਦੋਂ ਤੁਸੀਂ ਪੰਜਵੇਂ ਜਾਮੇ ਆਪਣੇ ਦਾਦੇ ਦੇ ਰੂਪ ਵਿੱਚ ਗੁਰੂ ਅਰਜਨ ਦੇਵ ਜੀ, ਪੰਜਵੇਂ ਜਾਮੇ ਆਪ ਜੀ ਨੇ ਜਹਾਂਗੀਰ ਦੀ ਦੇਗ ਦੇ ਉਬਾਲੇ ਖਾਧੇ, ਭਾਣਾ ਮਿੱਠਾ ਕਰਕੇ ਮੰਨਿਆ। ਅੱਜ ਸਤਿਗੁਰੂ ਪੰਜਵੇਂ ਜਾਮੇ ਤੋਂ ਬਾਅਦ ਤੇਰਾ ਸਿੱਖ ਦੇਗ ਵਿੱਚ ਬੈਠਣ ਲੱਗਾ ਏ, ਜਿਵੇਂ ਉੱਥੇ ਉਬਾਲੇ ਸਹਾਰ ਗਏ ਇੱਥੇ ਵੀ ਉਬਾਲੇ ਸਹਾਰ ਜਾਇਆ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਨੇ ਅਸੀਸ ਦਿੱਤੀ, ਭਾਈ ਜੀ ਤਨ ਉਬਲ ਸਕਦਾ ਹੈ ਪਰ ਸਿੱਖੀ ਨੂੰ ਦਾਗ ਨਹੀਂ ਲੱਗੇਗਾ। ਭਾਈ ਦਿਆਲਾ ਜੀ ਨੂੰ ਦੇਗ 'ਚ ਬਿਠਾਇਆ, ਥੱਲੇ ਅੱਗ ਦੀਆਂ ਲਾਟਾਂ ਨਿਕਲੀਆਂ। ਮੈਂ ਜੋ ਸਰੋਤ 'ਚ ਪੜ੍ਹਿਆ, ਉੱਤੋਂ ਢੱਕ ਦਿੱਤਾ ਗਿਆ ਸੀ। ਹਾਂ, ਉੱਤੋਂ ਢੱਕ ਦਿੱਤਾ ਗਿਆ ਕਿਉਂਕਿ ਭਾਪ ਜਿਹੜੀ ਹੈ ਉਬਲਦਾ ਹੋਇਆ ਪਾਣੀ ਭਾਈ ਸਾਹਿਬ ਦਾ, ਕਹਿੰਦੇ ਆਵਾਜ਼ ਆਉਂਦੀ ਸੀ ਵਿੱਚੋਂ ਪਾਠ ਦੀ। ਜਦੋਂ ਢੱਕਣ ਹਿਲਦਾ ਵਿੱਚੋਂ ਆਵਾਜ਼ ਸੁਣਾਈ ਦਿੰਦੀ ਜਪ ਦੀ। ਐਸਤਾ ਐਸਤਾ ਪੂਰੀ ਦੀ ਪੂਰੀ ਬੋਡੀ ਅੰਗ ਖਿਲਣ ਲੱਗੇ, ਗਲਣ ਲੱਗੇ, ਤਨ ਗਲ ਗਿਆ, ਆਵਾਜ਼ ਆਉਣੀ ਬੰਦ ਹੋ ਗਈ। ਭਾਈ ਸਾਹਿਬ ਸ਼ਹੀਦ ਹੋ ਗਏ। ਪਾਣੀ ਰੋੜਿਆ ਬਾਹਰ, ਤਨ ਕਾਹਦਾ ਸੀ, ਮਾਸ ਗਲਿਆ ਹੋਇਆ ਸੀ, ਇਸ ਚੌਂਕ 'ਚ ਪਿਆ। ਪਿੰਜਰੇ 'ਚੋਂ ਆਵਾਜ਼ ਆਈ, ਧੰਨ ਸਿੱਖੀ। ਦੂਜੀ ਆਵਾਜ਼ ਆਈ, ਭਾਈ ਸਤੀ ਦਾਸ, ਉਹਨਾਂ ਨੂੰ ਆਹ ਜਿਹੜਾ ਆਪ ਜੀ ਦਾ ਸਿਲਮਾ ਹੈ ਜੀ ਇਹਦੇ ਕੋਲ ਹਨਾ, ਇਹਦੇ ਸਾਹਮਣੇ ਭਾਈ ਸਾਹਿਬ ਲਈ ਰੂੰ ਦੇ ਗੋੜੇ ਮੰਗਾਏ ਗਏ, ਪੰਡ ਮੰਗਾਈ ਰੂੰ ਦੀ। ਰੂੰ ਲੰਮਾ ਸੀ ਜੀ, ਇਹ ਯਾਦ ਰੱਖਿਓ ਰੂੰ ਪਿੰਜਣੀ 'ਚ ਪਿੰਜਿਆ ਹੋਇਆ ਰੂੰ ਸੀ, ਇੱਕ ਹੁੰਦਾ ਵੇਲਣੇ 'ਚ ਵੇਲਿਆ। ਪਿੰਜਣੀ ਵਾਲੇ ਰੂੰ ਨੂੰ ਅੱਗ ਬੜੀ ਛੇਤੀ ਲੱਗਦੀ, ਪਿੰਜੇ ਹੋਏ ਨੂੰ। ਭਾਈ ਸਾਹਿਬ ਦੇ ਚਾਰ ਚਫੇਰੇ ਇਸ ਤਰ੍ਹਾਂ ਤਹਿਆਂ ਬਣਾਉਣ ਲੱਗੇ ਰੂੰ ਦੀਆਂ, ਪਤਲੀ ਰੱਸੀ ਦੇ ਨਾਲ ਭਾਈ ਸਾਹਿਬ ਨੂੰ ਪੂਰਾ ਬੰਨ੍ਹ ਦਿੱਤਾ ਜੀ। ਮੈਂ ਤੇ ਇੱਥੋਂ ਤੱਕ ਵੇਖਤਾ ਪੜ੍ਹਿਆ ਕਿ ਉਹਨਾਂ ਦੇ ਚਿਹਰੇ ਨੂੰ ਵੀ ਰੂੰ ਨਾਲ ਬੰਨਿਆ, ਪੂਰੇ ਦਾ ਪੂਰਾ ਤਨ ਰੂੰ ਨਾਲ ਬੰਨ੍ਹ ਦਿੱਤਾ, ਪਰ ਚਿਹਰਾ ਬੰਨਣ ਤੋਂ ਪਹਿਲਾਂ ਇੱਕ ਵਾਰੀ ਗੁਰੂ ਤੇਗ ਬਹਾਦਰ ਸਾਹਿਬ ਵੱਲ ਵੇਖਿਆ। ਮੈਂ ਕਹਿੰਦਾ ਇਸ ਪਿੰਜਰੇ ਵਿੱਚੋਂ ਅੰਮ੍ਰਿਤ ਦ੍ਰਿਸ਼ਟ ਨਿਕਲੀ।
ਇਸ ਪਿੰਜਰੇ ਵਿੱਚੋਂ ਭੋਰੇ ਦੀ ਕਮਾਈ ਵਾਲੇ ਨੇ ਪੂਰੀ ਕਮਾਈ ਸਿੱਖਾਂ 'ਚ ਭਰ ਦਿੱਤੀ। ਸਤਿਗੁਰੂ ਪਿਆਰਿਓ, ਜਿਹੜਾ ਸਿੱਖ ਗੁਰੂ ਦੀਆਂ ਅੱਖਾਂ ਸਾਹਮਣੇ ਸ਼ਹੀਦ ਹੋ ਰਿਹਾ ਹੈ, ਉਹਨੂੰ ਕਿੱਡਾ ਕੁ ਵੱਡਾ ਥਾਂ ਮਿਲਿਆ ਸੱਚਖੰਡ ਵਿੱਚ। ਉਹ ਤਾਂ ਕਰਮਖੰਡ ਦੇ ਵਸਨੀਕ ਨੇ। ਕਰਮਖੰਡ ਕੀ ਬਾਣੀ ਜ਼ੋਰ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਜੋਧ ਮਹਾਬਲਸੂਰ, ਤਿਨ ਮੈਂ ਰਾਮ ਰਿਆ ਭਰਪੂਰ। ਭਾਈ ਸਤੀ ਦਾਸ ਉਹਨਾਂ ਨੂੰ ਲਪੇਟ ਕੇ ਉੱਤੇ ਬੰਨ੍ਹ ਕੇ ਰੱਸੀ, ਪੈਰ ਵਾਲੇ ਪਾਸਿਓਂ ਅੱਗ ਲਾਈ, ਤੇਲ ਪਾਇਆ, ਰੂੰ ਮੱਚਣ ਲੱਗਾ। ਭਾਈ ਸਾਹਿਬ ਖਲੋਤੇ ਰਹੇ। ਉਸ ਰੂੰ ਨੇ ਭਾਈ ਸਾਹਿਬ ਦੇ ਤਨ ਨੂੰ ਸਾੜਿਆ, ਪਰ ਜਿੰਨੀ ਦੇਰ ਤੱਕ ਸਵਾਸ ਰਹੇ ਆਵਾਜ਼ ਗੁਰੂ ਕੇ ਸ਼ਬਦ ਦੀ ਆਉਂਦੀ ਰਹੀ, ਬਾਣੀ ਦੀ ਆਉਂਦੀ ਰਹੀ। ਜਦੋਂ ਅੱਗ ਨੇ ਅੰਦਰ ਦੇ ਅੰਗ ਸਾੜੇ, ਪੂਰਾ ਜਿਸਮ ਸਾੜ ਦਿੱਤਾ, ਅੱਧ ਸੜਿਆ ਸਰੀਰ ਚੰਮ ਸੜਿਆ ਹੋਇਆ ਧਰਤੀ ਤੇ ਡਿੱਗਿਆ ਤੇ ਪਿੰਜਰੇ ਚੋਂ ਸੰਧਿਆ ਵੇਲੇ ਆਵਾਜ਼ ਆਈ, ਧੰਨ ਸਿੱਖੀ। ਮਹਾਰਾਜ ਜੀ ਨੇ ਤਿੰਨ ਵਾਰੀ ਆਵਾਜ਼ ਦਿੱਤੀ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਉਸ ਰਾਤ ਉਸ ਰਾਤ ਸਰੀਰ ਇੱਥੇ ਸਨ, ਪਰ ਯਾਦ ਰੱਖਿਓ, ਪਵਿੱਤਰ ਡੁੱਲੇ ਹੋਏ ਖੂਨ ਉੱਤੇ ਹਮੇਸ਼ਾ ਬੰਦਗੀ ਕੀਤੀ ਜਾਂਦੀ ਏ। ਆਰੇ ਚਰਾਲ ਵਾਲਿਆਂ ਦਾ ਨਾਮੋ ਨਿਸ਼ਾਨ ਮਿਟ ਗਿਆ ਹੈ। ਸਿੱਖ ਉਹਨੇ ਅਨਹੋਣੀ ਨਹੀਂ, ਉਹਨੇ ਕਿਹਾ ਹੋਣੀ ਹੈ, ਮਰਨਾ ਚਾਰ ਦਿਨਾਂ ਬਾਅਦ ਵੀ ਹੈ, ਤੇ ਵਿਕ ਕੇ ਮਰਨ ਨਾਲੋਂ ਚੰਗਾ ਗੁਰੂ ਦੇ ਚਰਨਾਂ ਵਿੱਚ ਸ਼ਬਦ ਵਿੱਚ ਵਿਕ ਜਾਈਏ। ਉਹਨਾਂ ਗੁਰਸਿੱਖਾਂ ਨੂੰ ਅੱਜ ਆਪ ਜੀ ਯਾਦ ਕਰਦੇ ਹੋ ਇਸੇ ਲੜੀ ਨੂੰ। ਕੱਲ੍ਹ ਸਵੇਰੇ ਮੈਂ ਆਪ ਜੀ ਦੇ ਸਨਮੁਖ ਬੇਨਤੀ ਕਰਾਂ, ਹਾਂ ਸਾਢੇ ਸੱਤ ਤੋਂ ਲੈ ਕੇ ਪੌਣੇ ਨੌ ਵਜੇ ਤੱਕ ਜੀ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਥੇ ਦਰਸ਼ਨ ਕਰਾਂਗੇ। ਤੁਸੀਂ ਆਏ ਹੋ, ਬਸ ਅੱਜ ਇੱਕ ਗੱਲ ਚੇਤੇ ਰੱਖਿਓ, ਰੋਜ਼ ਸ਼ਲੋਕ ਪੜ੍ਹਿਆ ਕਰੋ, ਰੋਜ਼ ਪੜ੍ਹੋ। ਦੇਖਿਓ ਜਦੋਂ ਰੋਜ਼ ਪੜ੍ਹਨ ਲੱਗ ਪਏ, ਗੁਰੂ ਤੇਗ ਬਹਾਦਰ ਸਾਹਿਬ ਤੋਂ ਬਿਨਾਂ ਦਿਲ ਹੀ ਨਹੀਂ ਲੱਗਦਾ। ਫਿਰ ਬਾਣੀ ਨਾਲ ਜੁੜੋ। ਮੈਂ ਰਾਤ ਵੀ ਕਿਹਾ, ਮੈਂ ਸਾਖੀ ਸੁਣਾਈ ਹੈ, ਸਿਰਫ ਇਤਿਹਾਸ ਸੁਣਾਇਆ, ਮੈਂ ਯਤਨ ਕੀਤਾ ਫਿਰ ਵੀ ਬਾਣੀ 'ਚ। ਪਰ ਗੁਰਮੁਖੋ, ਗੁਰੂ ਤੇਗ ਬਹਾਦਰ ਸਾਹਿਬ ਦਾ ਹਿਰਦਾ ਉਹਨਾਂ ਦਾ ਬਾਣੀ ਹੈ। ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੜ੍ਹਦਾ, ਉਹਨਾਂ ਨਾਲ ਜੁੜਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ।